ਲੈ ਮਿੱਤਰੋ, ਕਣਕ ਬਾਰੇ ਵਿਸ਼ਾ ਗੰਭੀਰ ਆ। ਵੈਸੇ ਤੁਹਾਨੂੰ ਸਾਰਿਆਂ ਨੂੰ ਪਤਾ, ਆਪਣੇ ਕੋਲੇ ਢੋਲਾਂ ਦੇ ਵਿੱਚ ਵੀ ਕਣਕ ਸਾਂਭੀ ਪਈ ਆ, ਪਰ ਫਿਰ ਵੀ ਵਾਰੀ-ਵਾਰੀ ਮੈਸੇਜ ਆਉਂਦੇ ਆ, ਥੱਲੇ ਕਮੈਂਟਾਂ ਦੇ ਵਿੱਚ ਆਉਂਦੇ ਆ ਵੀ ਬਾਈ ਕਣਕ ਕਿਹੜੀ ਬੀਜੀਏ। ਬਾਈ ਆਪਦੀ ਮਰਜ਼ੀ ਕਰਿਆ ਕਰੋ, ਠੀਕ ਹੈ। ਪਰ ਮੋਸਟਲੀ ਹੁਣ ਜ਼ਿਮੀਂਦਾਰ ਕੀ ਸੋਚਣ ਲੱਗ ਗਏ, 70% ਕਿਸਾਨ ਨੇ ਉਹ ਕੀ ਕਹਿੰਦੇ ਨੇ ਵੀ ਬਾਜ਼ਾਰੋਂ ਬੀਜ ਲਿਆ ਕੇ ਬੀਜ ਲਾਂਗੇ ਯਾਰ, ਹਨਾ। ਤੇ ਜਦੋਂ ਜਿਹੜੀ ਡਰੰਮਾਂ ਦੇ ਵਿੱਚ ਕਣਕ ਪਈ ਆ, ਉਹ ਜਦੋਂ ਜਨਵਰੀ ਫਰਵਰੀ ਆਊਗੀ, ਜਦੋਂ ਕਣਕ ਮਹਿੰਗੀ ਹੋਊਗੀ, ਉਦੋਂ ਕਣਕ ਵੇਚ ਲਾਂਗੇ, ਤਾਂ ਉੱਥੇ ਹੀ 100-200 ਰੁਪਈਆ ਮਹਿੰਗਾ ਸਿਰਫ ਬੀਜ ਪਊਗਾ। ਨਾਲੇ ਤਾਂ ਬੀਜ ਦੇ ਨਾਲ ਕਈ ਵਾਰੀ ਆਪਾਂ ਨੂੰ ਦਵਾਈ ਲੱਗੀ ਆ ਜਾਂਦੀ ਹੈ, ਤੇ ਦੂਜਾ ਗ੍ਰੇਡਿੰਗ ਹੋਇਆ ਬੀਜ ਮਿਲ ਜਾਂਦਾ, ਠੀਕ ਆ। ਪਰ ਆਪਾਂ ਕੀ ਕਰਨਾ, ਜੇ ਤੁਹਾਡੇ ਕੋਲੇ ਘਰੇ ਹੀ ਵੈਰਾਈਟੀ ਚੰਗੀ ਪਈ ਆ, ਉਹਨੂੰ ਚੰਗੀ ਤਰ੍ਹਾਂ ਗ੍ਰੇਡ ਕਰਾ ਲਓ, ਠੀਕ ਹੈ। ਗ੍ਰੇਡ ਕਰਾ ਕੇ ਚੰਗੀ ਤਰ੍ਹਾਂ ਬੀਜ ਦੀ ਸੀਡ ਟਰੀਟਮੈਂਟ ਕਰਨੀ ਆ, ਬੀਜ ਨੂੰ ਸੋਧਣਾ, ਤੇ ਜ਼ਿਆਦਾ ਬੀਜ ਨਾ ਪਾਇਓ। ਕੋਸ਼ਿਸ਼ ਕਰਿਓ ਜੇ ਸੁਪਰ ਸੀਡਰ ਨਾਲ ਬੀਜ ਰਹੇ ਆ ਤਾਂ 50-55 ਕਿਲੋ ਪੈ ਜਾਂਦਾ, ਧੱਕੇ ਨਾਲ ਪਾਉਣਾ ਵੀ ਬਣਦਾ, ਠੀਕ ਆ। ਜੇ ਜ਼ੀਰੋ ਨਾਲ ਜਾਂ ਵਾਹ ਕੇ ਬੀਜ ਰਹੇ ਆ ਤਾਂ 45 ਤੋਂ 50 ਦੇ ਵਿੱਚ ਵਿੱਚ ਰੱਖੋ, 40 ਵੀ ਰੱਖ ਸਕਦੇ ਹੋ ਤੁਸੀਂ ਬੀਜ। ਜੇ ਤੁਹਾਡੇ ਕੋਲੇ ਮੋਟਾ ਬੀਜ ਆ ਪੂਰਾ, ਬਾਜ਼ਾਰੋਂ ਲੈ ਕੇ ਆਉਣੇ ਹੋ ਤਾਂ 40 ਕਿਲੋ ਵੀ ਪੈ ਜਾਂਦਾ, ਪਰ ਮਸ਼ੀਨਾਂ ਦਾ ਨਹੀਂ ਹਿਸਾਬ ਆਉਂਦਾ, ਕਈ ਵਾਰੀ ਵੱਧ ਪੈ ਜਾਂਦਾ, ਕਈ ਵਾਰੀ ਘੱਟ ਪੈਂਦਾ। DAP ਦੀ ਜੇ ਗੱਲ ਕਰੀਏ, DAP ਬਹੁਤ ਜ਼ਰੂਰੀ ਆ। DAP ਇੱਕ ਗੱਟਾ ਪਾਉਣਾ ਹੀ ਪਾਉਣਾ, ਠੀਕ ਆ। ਜੇ ਤੁਹਾਨੂੰ ਲੱਗਦਾ ਵੀ ਡਾਕਰ ਵਾਹਣ ਆ, ਪੂਰਾ ਤਕੜਾ ਵਾਹਣ ਆ ਤੇ ਪੂਰੀ ਤਕੜੀ ਕਿਸਮ ਲਾ ਰਹੇ ਹੋ, ਤਾਂ ਉੱਥੇ ਤੁਸੀਂ 60 ਕਿਲੋ DAP ਵੀ ਤੁਸੀਂ ਪਾ ਸਕਦੇ ਹੋ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ। ਹੁਣ ਆ ਗਈਆਂ ਵੈਰਾਈਟੀਆਂ, ਮੈਂ ਇੱਥੇ ਨਾ 5-7 ਵੈਰਾਈਟੀਆਂ ਲਿਖੀਆਂ ਨੇ ਜਿਹੜੀਆਂ ਮੇਨ ਮੇਨ ਆ ਤੇ ਸਾਰਿਆਂ ਨੂੰ ਪਤਾ। pbw 872 ਨਵੀਂ ਆਈ ਆ ਬਾਈ ਐਤਕੀ, ਲੁਧਿਆਣਾ ਯੂਨੀਵਰਸਿਟੀ ਨੇ ਦਿੱਤੀ ਆ 2025 ਦੇ ਵਿੱਚ ਲੇਟੈਸਟ, ਤੇ ਇਹਦਾ ਤੁਸੀਂ 2 ਕਿੱਲਿਆਂ ਦਾ ਟਰਾਇਲ ਲਾ ਲਿਓ ਜ਼ਰੂਰ, ਠੀਕ ਹੈ। ਜੇ ਕਿੱਲੇ ਦਾ ਲਾਉਣਾ ਤਾਂ ਕਿੱਲੇ ਦਾ ਲਾ ਲਿਓ, ਜੇ ਥੋੜੀ ਥਾਂ ਦਾ ਲਾਉਣਾ ਥੋੜੀ ਦਾ ਲਾ ਲਿਓ, ਸਾਰੀ ਬੀਜਣ ਦੀ ਇਹ ਲੋੜ ਨਹੀਂ, ਮਹਿੰਗਾ ਬੀਜ ਮਿਲ ਰਿਹਾ। ਤੇ ਹੋਰ ਜਿਹੜੇ ਬਹੁਤ ਵੇਚੀ ਜਾਂਦੇ ਆ ਵੀ ਭਈ ਇਹ 872 ਆ, ਮੇਰੇ ਤੋਂ ਲੈ ਜਾਓ, ਮੇਰੇ ਤੋਂ ਲੈ ਜਾਓ, 1600 ਦਾ ਮਿਲੀ ਜਾਂਦਾ, ਕਿਤੇ ਹੋਰ ਸ਼ਹਿਰ 'ਚ ਮਿਲੀ ਜਾਂਦਾ, ਹਨਾ, 1200 ਦਾ ਮਿਲੀ ਜਾਂਦਾ, ਉਹਨਾਂ ਤੋਂ ਐਟ ਲੀਸਟ ਪੱਕੇ ਬਿੱਲ ਤੇ ਬੀਜ ਲਓ। ਜਿਹਦੇ ਤੋਂ ਵੀ ਲੈਂਦੇ ਹੋ ਪੱਕੇ ਬਿੱਲ ਤੇ ਬੀਜ ਲਓ। ਕੱਲ ਨੂੰ ਦੇਣਦਾਰੀ ਜਿਹੜੀ ਆਪਾਂ ਅਗਲੇ ਦੇ ਧੌਣ ਤੇ ਗੋਡਾ ਰੱਖ ਕੇ ਕਹਿ ਸਕੀਏ ਵੀ ਤੂੰ ਬੀਜ ਗਲਤ ਦਿੱਤਾ ਮੈਨੂੰ, ਠੀਕ ਆ। ਬਾਅਦ ਦੇ ਵਿੱਚ ਕੁਛ ਨਹੀਂ, ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਦਾ ਹੁੰਦਾ, ਸਿੱਧੀ ਜਿਹੀ ਗੱਲ ਆ। ਤੁਸੀਂ ਇੱਕ ਵਾਰੀ ਕਹਿਣਾ ਹੀ ਆ ਵੀ ਮੈਨੂੰ ਬਿੱਲ ਦੇ ਦੇ ਭਾਈ। 826 ਬਹੁਤ ਵੱਡੇ ਰਕਬੇ ਦੇ ਵਿੱਚ ਲੱਗੂਗੀ ਐਤਕੀ। ਪਿਛਲੀ ਵਾਰੀ ਇਹਦੇ ਝਾੜ ਵੀ ਸੋਹਣੇ ਸੀ ਤੇ ਡਿੱਗੀ ਵੀ ਨਹੀਂ, ਜਿੰਨੀ ਕੁ ਆਪਾਂ ਨੂੰ ਚਾਹੀਦੀ ਆ ਓਨਾ ਕੁ, ਉਹਦੇ ਮੁਤਾਬਕ 826 ਸਫਲ ਰਹੀ ਹੈ ਤੇ ਐਤਕੀ ਵੀ ਬਹੁਤ ਰਕਬੇ ਦੇ ਵਿੱਚ ਲੱਗੂਗੀ। ਇਸੇ ਤਰ੍ਹਾਂ dbw 222, ਇਹ ਵੀ ਬਾਈ ਬਹੁਤ ਰਕਬੇ ਦੇ ਵਿੱਚ ਲੱਗਦੀ ਸੀ ਤੇ ਐਤਕੀ ਵੀ ਲੱਗੂਗੀ। dbw 187 ਤਾਂ ਜੱਟਾਂ ਦੀ ਪਸੰਦ ਆ, ਜਾਨ ਆ, ਤੂੜੀ ਵੀ ਬਹੁਤ ਬਣਦੀ ਆ, ਪਰ ਇਹਦੀ ਪ੍ਰੋਬਲਮ ਆ ਯਾਰ, ਡਿੱਗਦੀ ਆ।
ਪਰ ਪੱਤੇ ਇਹਦੇ ਬਹੁਤ ਸੋਹਣੇ ਨੇ, ਨਾੜ ਇਹਦਾ ਬਹੁਤ ਸੋਹਣਾ, ਇਹ ਵੀ ਬਹੁਤ ਜ਼ਿਆਦਾ ਰਕਬੇ ਦੇ ਵਿੱਚ ਲੱਗੂਗੀ। ਮੈਂ ਵੀ 2-4 ਕਿੱਲਿਆਂ ਦਾ ਇਹ ਲਾਉਂਗਾ, ਮੇਰੇ ਕੋਲੇ ਘਰੇ ਦਾ ਢੋਲ ਭਰਿਆ ਪਿਆ, ਠੀਕ ਆ। 327 ਇਹ ਐਤਕੀ ਜ਼ਰੂਰ ਲਾਇਓ ਯਾਰ, ਜਿਹਨੇ ਪਿਛਲੀ ਵਾਰੀ ਨਹੀਂ ਲਾਈ, ਜੇ ਲਾਈ ਆ ਤਾਂ ਵੀ ਦੱਸਿਓ ਕਿਵੇਂ ਆ ਐਤਕੀ, ਪਰ ਇਹਦਾ ਜ਼ਰੂਰ ਟਰਾਇਲ ਕਰਿਓ 2-4 ਕਿੱਲਿਆਂ ਦੇ ਵਿੱਚ, 5 ਕਿੱਲਿਆਂ ਦੇ ਵਿੱਚ ਹੀ ਕਰ ਲਿਓ। ਜੇ 10 ਕਿੱਲੇ ਆ ਤਾਂ ਅੱਧੀ ਇਹ ਬੀਜ ਦਿਓ ਅੱਖਾਂ ਮੀਚ ਕੇ। ਵਧੀਆ ਵੈਰਾਈਟੀ ਹੈ, ਬਹੁਤ ਸੋਹਣੀ ਝਾੜ ਆ। HD 2967 ਇਹਨੇ ਵੀ ਵਧੀਆ ਝਾੜ ਦਿੱਤੇ ਆ, ਤੇ ਐਤਕੀ ਪਰ ਥੋੜਾ ਜਿਹਾ ਇਹਦੇ ਤੋਂ ਗੁਰੇਜ਼ ਕਰ ਲਿਓ, ਠੀਕ ਆ। ਮਿਕਸ ਕਰਕੇ ਕਿਹੜੀ ਕਿਹੜੀ ਬੀਜੀਏ? 872 ਤਾਂ ਬਈ ਬੀਜਣੀ ਆ ਕੱਲੀ, 826 ਦੇ ਨਾਲ ਆਪਾਂ 327 ਰਲਾ ਲੈਣੀ ਆ। ਕੋਸ਼ਿਸ਼ ਕਰਿਓ ਵੀ ਇੱਕ ਕਿਸਮ ਦਾ ਬੀਜ ਹੈ ਦੂਜੀ ਨਾਲੋਂ 10 ਕਿਲੋ ਦਾ ਫਰਕ ਪਾ ਲਿਓ ਬਸ, ਬਾਹਲਾ ਨਹੀਂ। ਜਿਵੇਂ ਇੱਕ ਕਿੱਲੇ ਦੇ ਵਿੱਚ ਤੁਸੀਂ 327 ਨੂੰ ਮੇਜਰ ਰੱਖ ਲਿਓ, ਇਹਨੂੰ ਮਾਈਨਰ ਰੱਖ ਲਿਓ। ਜਿਵੇਂ 50 ਕਿਲੋ ਬੀ ਪਾਉਣੇ ਆ ਤਾਂ ਆ 30 ਪਾ ਲਿਓ, ਆ 20 ਪਾ ਲਿਓ। ਇੱਕ ਕਿੱਲੇ ਦੇ ਵਿੱਚ ਇਹਨੂੰ 30 ਪਾ ਲਿਓ, ਇਹਨੂੰ 20 ਕਰ ਦਿਓ। ਮੈਂ ਜਿਹੜਾ ਕਰੂੰਗਾ ਉਹ 30 ਕਿਲੋ ਇਹਨੂੰ ਕਰੂੰਗਾ 327 ਨੂੰ, ਤੇ 826 ਦਾ 20 ਕਿਲੋ ਬੀ ਦੇ ਹਿਸਾਬ ਦੇ ਨਾਲ ਬੀਜੂੰਗਾ ਮਿਕਸ ਕਰਕੇ। ਪਿਛਲੀ ਵਾਰ ਵੀ ਬੀਜੀ ਸੀ, ਵਧੀਆ ਝਾੜ ਸੀ, ਐਤਕੀ ਵੀ ਲਾਉਂਗਾ। 5 ਕਿੱਲੇ ਤਾਂ ਇਹਦੇ ਪੱਕੇ ਨੇ ਬਈ, ਸਿੱਧੀ ਜੀ ਗੱਲ ਆ, 5 ਲਾਵਾਂ 4 ਲਾਵਾਂ। ਬਾਕੀ 222 ਦੇ ਨਾਲ ਤੁਸੀਂ ਇਹਨੂੰ ਮਿਕਸ ਕਰ ਸਕਦੇ ਹੋ, ਫੰਡਾ ਸੇਮ ਹੀ ਆ, ਇਹਨੂੰ ਵਧਾ ਲਓ ਚਾਹੇ ਇਹਨੂੰ ਵਧਾ ਲਓ, ਠੀਕ ਹੈ, ਪਰ ਇਹ ਰਕਬਾ ਘਟਾਓ, 2 ਕਿੱਲੇ ਲਾ ਸਕਦੇ ਹੋ ਤੁਸੀਂ, ਠੀਕ ਹੈ। ਉਦੋਂ ਬਾਅਦ ਨਰੋਲ 327 ਵੀ ਬੀਜੋ, ਨਰੋਲ 826 ਵੀ ਬੀਜੋ, 872 ਵੀ ਬੀਜੋ। ਜੇ ਮਿਕਸ ਦੇ ਕੋਈ ਸ਼ੌਂਕੀ ਹੈ, ਤਿੰਨ ਕਿਸਮਾਂ ਮਿਕਸ ਕਰਨੀਆਂ ਨੇ ਹਨਾ, ਤਾਂ ਤਿੰਨ ਦੇ ਵਿੱਚ ਨਾ ਜਾਇਓ, ਪਰ ਜੇ ਫਿਰ ਵੀ ਕਰਨੀ ਆ ਤਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਸਾਰੀਆਂ ਵੈਰਾਈਟੀਆਂ ਪਾ ਦਾਂਗੇ ਵੀ ਤੁਸੀਂ ਆਹ ਇਹਦੇ ਨਾਲ ਆਹ ਮਿਕਸ ਹੋ ਜੂ, ਇਹਦੇ ਨਾਲ ਆਹ ਮਿਕਸ ਹੋ ਜੂ, ਇਹਦੇ ਨਾਲ ਇੰਨਾ ਵੀ ਪਾਉਣਾ, ਇਹਦੇ ਨਾਲ ਇੰਨਾ ਵੀ ਪਾਉਣਾ। ਬਾਕੀ ਚਰਚਾ ਦੀਆਂ ਵਿਸ਼ਾ ਇਹਨਾਂ ਦੀਆਂ ਮੈਂ ਵੀਡੀਓ ਵੀ ਪਾਈਆਂ, ਠੀਕ ਆ। ਬਾਇਓਸੀਡ ਦੀ ਗੁਰੂ ਹੈ ਜਿਹੜਾ HD 3385 ਦੇ ਨਾਂ ਦੇ ਉੱਤੇ ਕਣਕ ਆ, ਠੀਕ ਆ। ਇਹਦਾ ਜ਼ਰੂਰ ਟਰਾਇਲ ਲਾਇਓ, 2 ਕਿੱਲੇ ਲਾ ਲਿਓ ਚਾਹੇ। ਇਹ ਚੰਗੇ ਝਾੜ ਵਾਲੀ ਕਿਸਮ ਆ, ਚੰਗੇ ਵੈਦਰ ਵਾਲੀ ਕਿਸਮ ਆ ਤੇ ਚੰਗੇ ਮੁਨਾਫੇ ਵਾਲੀ ਕਿਸਮ ਆ, ਇਹ ਜ਼ਰੂਰ ਲਾ ਕੇ ਦੇਖ ਲਿਓ। ਇੱਕ ਮਾਡਰਨ 505 ਦੀ ਵੀਡੀਓ ਪਾਈ ਸੀ, ਇਹਨਾਂ ਦੇ ਵੀ ਰਿਜ਼ਲਟ ਪਿਛਲੇ ਸਾਲਾਂ ਦੇ ਵਿੱਚ ਬਹੁਤ ਚੰਗੇ ਆ, ਤਾਂ ਤੁਸੀਂ ਇਹ ਵੀ ਪਾ ਕੇ ਦੇਖ ਸਕਦੇ ਹੋ। ਇੱਕ ਗਿੱਦੜਵਾਹੇ ਵਾਲਿਆਂ ਦਾ ਬੀਜ ਆ, ਕਾਫੀ ਪ੍ਰਚਲਿਤ ਆ, ਕਾਫੀ ਮਸ਼ਹੂਰ ਆ। ਮੈਂ ਵੀ ਐਤਕੀ 2 ਕਿੱਲਿਆਂ ਦਾ ਟਰਾਇਲ ਜ਼ਰੂਰ ਲਾਉਂਗਾ ਇਹਦਾ, PWR 384 ਦਾ। ਇੱਧਰ ਵੀ ਤੁਸੀਂ 2 ਕਿੱਲਿਆਂ ਦਾ ਜਾ ਸਕਦੇ ਹੋ। ਜਿਹੜਾ ਵੀ ਨਵਾਂ ਬੀਜ ਬੀਜਣਾ ਹੁੰਦਾ ਉਹ ਸਿਰਫ 2 ਜਾਂ 4 ਕਿੱਲਿਆਂ ਦਾ ਟਰਾਇਲ ਕਰਿਆ ਕਰੋ, ਇਹ ਨਹੀਂ ਹੈਗਾ ਵੀ ਸਾਰੀ ਬੀਜ ਦਿਓ ਜਾਂ ਇੱਕੋ ਵੈਰਾਈਟੀ ਦੇ ਮਗਰ ਨਾ ਪਿਆ ਕਰੋ। ਜੇ 10 ਕਿੱਲੇ ਆ, ਮੈਂ ਝੋਨੇ ਦੇ ਵਿੱਚ ਵੀ ਐਂ ਕਹਿੰਦਾ ਸੀ, ਤਾਂ ਉਹਦੇ ਵਿੱਚ 10 ਕਿੱਲਿਆਂ ਦੇ ਵਿੱਚੋਂ 3 ਵੈਰਾਈਟੀਆਂ ਕਰ ਲਓ ਚਾਹੇ 2 ਕਰ ਲਓ, ਇੱਕੋ ਵੈਰਾਈਟੀ ਨਾ ਲਾਇਆ ਕਰੋ ਕਦੇ ਵਾਸਤੇ ਵੀ। ਤੇ ਬਿਜਾਈ ਕਦੋਂ ਕਰਨੀ ਹੈ ਵੀਰੇ? ਅੱਜ 31 ਅਕਤੂਬਰ ਹੋ ਗਈ, ਹੁਣ ਸਮਾਂ ਹੀ ਹੈ, ਇਹ ਤੋਂ ਬਾਅਦ ਨਵੰਬਰ ਸ਼ੁਰੂ ਹੋ ਜਾਣਾ, ਪਰ ਹਜੇ ਗਰਮੀ ਆ। ਜੇ ਤੁਸੀਂ 5 ਜਾਂ 6 ਨਵੰਬਰ ਤੋਂ ਬਾਅਦ ਬੀਜੋਗੇ ਤਾਂ ਫਾਇਦਾ ਹੀ ਫਾਇਦਾ ਬਈ, ਠੀਕ ਹੈ। ਮੈਂ ਜਿਹੜੀ ਕਣਕ ਬੀਜ ਰਿਹਾ ਵੀਰੇ, ਇੱਕ ਕਿੱਲੇ ਨੂੰ ਛੱਡ ਕੇ, ਸਿਰਫ ਇੱਕ ਕਿੱਲਾ, ਉਹ ਮੇਰੇ ਕੋਲੇ ਟਿੱਬੇ ਵਾਲਾ ਵਾਹਣ ਆ ਥੋੜ੍ਹਾ ਜਿਹਾ, ਉਹਦੇ 'ਚ ਮੈਂ ਮੋਟਰ ਦਾ ਪਾਣੀ ਲਾ ਕੇ ਰੌਣੀ ਨਹੀਂ ਕਰਨਾ ਚਾਹੁੰਦਾ ਤੇ ਨਹਿਰ ਦਾ ਉਹਦੇ 'ਤੇ ਚੜ੍ਹਦਾ ਨਹੀਂ ਬਾਈ, ਠੀਕ ਆ। ਤੇ ਉਹ ਮੈਨੂੰ ਬੀਜਣਾ ਪਊਗਾ ਕੱਲ੍ਹ ਨੂੰ 1 ਤਰੀਕ ਨੂੰ, ਅਦਰਵਾਈਜ਼ ਮੈਂ ਬਾਕੀ ਸਾਰੀ ਕਣਕ ਹੈ ਜਿਹੜੀ ਉਹ 5 ਨਵੰਬਰ ਤੋਂ ਬਾਅਦ ਬਾਅਦ ਬੀਜੂੰ, ਕੋਈ 10 ਨੂੰ ਬੀਜੂੰ, ਕੋਈ 12 ਨੂੰ ਬੀਜੂੰਗਾ। ਗਰਮੀ ਬਹੁਤ ਜ਼ਿਆਦਾ ਬਈ, ਰਾਤ ਨੂੰ ਤਾਪਮਾਨ ਠੀਕ ਹੋ ਜਾਂਦਾ, ਦਿਨੇ ਬਹੁਤ ਜ਼ਿਆਦਾ। ਗੇਤੇ ਝੋੜਨੇ ਨੇ ਪਹਿਲਾਂ ਝਾੜ ਘਟਾਏ ਆ, ਗੇਤੀਆਂ ਕਣਕਾਂ ਦਾ ਵੀ ਅਸਰ ਪਊਗਾ, ਕਿਉਂਕਿ ਮੌਸਮ ਆ ਜਿਹੜਾ 15-20 ਦਿਨ ਥੋੜ੍ਹਾ ਜਿਹਾ ਪਿੱਛੇ ਜਾ ਚੁੱਕਿਆ ਵੈਦਰ, ਤੇ ਇਹਨੂੰ ਮੱਦੇਨਜ਼ਰ ਰੱਖਦੇ ਹੋਏ ਜੇ ਲੇਟ ਬੀਜ ਲਾਂਗੇ ਤਾਂ ਕੋਈ ਚੱਕਰ ਨਹੀਂ ਹੈਗਾ। 1 ਨਵੰਬਰ ਤੋਂ 30 ਨਵੰਬਰ ਤੱਕ ਇਹ ਸਾਰੀਆਂ ਕਿਸਮਾਂ ਜਿਹੜੀਆਂ ਨੇ ਬੀਜ ਸਕਦੇ ਆ, ਪਰ ਫਿਰ ਵੀ ਮੈਂ ਇੱਥੇ 1 ਤੋਂ 20 ਲਿਖਤਾ, ਕਿਉਂਕਿ ਆਪਣੇ ਤੋਂ 30 ਨਵੰਬਰ ਤੱਕ ਤਾਂ ਕੋਈ ਵੇਟ ਹੀ ਨਹੀਂ ਕਰੂਗਾ। 20 ਨਵੰਬਰ ਤੱਕ ਤੁਸੀਂ ਬੀਜ ਲਿਓ, ਜਿਹੜੀ ਮਰਜ਼ੀ ਕਿਸਮ ਲਾ ਲਓ, ਮਿਕਸ ਕਰਕੇ ਲਾਉਣੀ ਆ ਮਿਕਸ ਕਰਕੇ ਲਾ ਲਓ। ਇੱਕ ਸੀਡ ਟਰੀਟਮੈਂਟ, ਇੱਕ ਪ੍ਰੇਰਕ ਆਇਆ ਵੀਰੇ, ਇਹਦੇ ਬਾਰੇ ਫੁੱਲ ਵੀਡੀਓ ਕੱਲ੍ਹ ਨੂੰ ਪਾਉਂਗਾ ਮੈਂ, ਕੱਲ੍ਹ ਨੂੰ ਮੇਰੇ ਕੋਲੇ ਪਹੁੰਚ ਜੂਗਾ ਤੇ ਜਦੋਂ ਸੀਡ ਟਰੀਟਮੈਂਟ ਕਰੂੰਗਾ ਉਦੋਂ ਜ਼ਰੂਰ ਵੀਡੀਓ ਪਾਉਂਗਾ ਮੈਂ। ਹਾਂਜੀ, ਉਦੋਂ ਬਾਅਦ ਕਹਿੰਦੇ ਫੰਗੀਸਾਈਡ ਕਿਹੜੇ ਆਪਾਂ ਟਰੀਟਮੈਂਟ ਕਰ ਸਕਦੇ ਹਾਂ। ਵੈਸੇ ਤਾਂ ਬਹੁਤ ਨੇ, ਪਰ ਸਸਤਾ ਤੇ ਟਿਕਾਊ ਹੈਗਾ ਟੈਬੂ ਸੀਡ। ਇਹਦਾ ਟੈਕਨੀਕਲ ਮੈਂ ਥੱਲੇ ਲਿਖ ਦੂੰਗਾ ਬਈ। 1 ਗ੍ਰਾਮ ਪ੍ਰਤੀ 1 ਕਿਲੋ ਦੇ ਬੀਜ ਦੇ ਹਿਸਾਬ ਨਾਲ ਇਹਨੂੰ ਲਾਈ ਚੱਲਿਓ, ਚਾਹੇ ਤਾਂ ਪਾਣੀ ਨਾਲ ਘੋਲ ਕੇ ਥੋੜ੍ਹਾ ਜਿਹਾ ਉਵੇਂ ਬੀਜ ਨਾਲ ਲਾ ਲਓ, ਚਾਹੇ ਡਰਮੀ ਦੇ ਵਿੱਚ ਪਾ ਕੇ ਫੰਗੀਸਾਈਡ ਜਾਂ ਆਪਣੇ ਕੋਲੇ ਬੈਟਰੀ ਵਾਲੇ ਪੰਪ ਨਾਲ ਪਾ ਕੇ ਉਹਦੇ ਨਾਲ ਤੁਸੀਂ ਸੀਡ ਟਰੀਟਮੈਂਟ ਕਰ ਸਕਦੇ ਹੋ, ਜਾਂ 13 ਮਿਲੀਲੀਟਰ ਰੈਕਸਲ ਕਰ ਸਕਦੇ ਹੋ, ਠੀਕ ਆ। ਅੱਧਾ ਕਿਲੋ ਪਾਣੀ ਦੇ ਵਿੱਚ ਪਾ ਕੇ 40 ਕਿਲੋ ਬੀਜ ਲਈ ਆਪਣੇ ਕੋਲੇ ਵਾਧੂ ਆ। ਲਾਲ ਕਟਾਰਾ ਨਾਲ ਤੁਸੀਂ ਜੇ ਇਨਸੈਕਟੀਸਾਈਡ ਨਾਲ ਬੀਜ ਸੋਧਣਾ ਤਾਂ ਲਾਲ ਕਟਾਰਾ ਨਾਲ ਸੋਧ ਸਕਦੇ ਹੋ, 1 ਤੋਂ 2 ml ਪ੍ਰਤੀ ਏਕੜ, 1 ਤੋਂ 2 ml ਪ੍ਰਤੀ ਏਕੜ। ਲਾਲ ਕਟਾਰਾ ਨਾਲ ਵੀ ਤੁਸੀਂ ਬੀਜ ਸੋਧ ਸਕਦੇ ਹੋ 1 ਤੋਂ 2 ml ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ, ਠੀਕ ਹੈ। ਪਰ ਇੱਕ ਗੱਲ ਯਾਦ ਰੱਖਿਓ, ਜਿੱਥੇ ਪ੍ਰੇਰਕ ਲਾਓਗੇ ਉੱਥੇ ਫੰਗੀਸਾਈਡ ਤਾਂ ਮਿਕਸ ਕਰ ਸਕਦੇ ਹੋ। ਆ ਲਾਲ ਕਟਾਰਾ ਥੋੜ੍ਹਾ ਜਿਹਾ ਮੈਨੂੰ ਲੱਗਦਾ ਵੀ ਆਪਾਂ ਨਾ ਕਰੀਏ ਤਾਂ ਬੈਟਰ ਆ, ਹੈ ਨਾ, ਕਿਉਂਕਿ ਇਹ ਕੰਸੋਰਸ਼ੀਅਮ ਆ ਇੱਕ ਤਰ੍ਹਾਂ ਦਾ, ਠੀਕ ਹੈ, ਜੀਵਾਣੂ ਨੇ ਇਹਦੇ ਵਿੱਚ, ਤੇ ਕੱਲਾ ਲਾਓਗੇ ਤਾਂ ਤੁਹਾਡੇ ਕੋਲੇ ਜ਼ਿਆਦਾ ਫਾਇਦਾ, ਜਰਮੀਨੇਸ਼ਨ ਵੀ ਵਧੀਆ ਹੋਊਗੀ ਤੇ ਖੁਰਾਕ ਵੀ ਦਾਣੇ ਨੂੰ ਸਹੀ ਲੱਗੂਗੀ। ਦੂਜੀ ਸੁੰਡ ਬਾਰੇ ਬਹੁਤ ਬਈ ਵੀਡੀਓ ਪੈ ਰਹੀਆਂ ਨੇ, ਇੱਥੇ ਮੈਂ ਦੱਸਣਾ ਚਾਹੁੰਦਾ, ਮੈਂ ਪਹਿਲਾਂ ਵੀ ਪੋਸਟ ਪਾਈ ਸੀ ਤੇ ਬਾਕੀ ਸਾਰੇ ਕਹੀ ਜਾਂਦੇ ਨੇ ਬਈ ਸੁੰਡ ਵਾਸਤੇ ਕੋਈ ਦਵਾਈ ਨਹੀਂ ਬਣੀ, ਠੀਕ ਹੈ। ਚਾਹੇ ਤੁਸੀਂ ਕਲੋਰੋ ਨਾਲ ਸੋਧ ਦਿਓ, ਚਾਹੇ ਤੁਸੀਂ ਲਾਲ ਕਟਾਰੇ ਨਾਲ ਸੋਧ ਦਿਓ, ਇਹਨਾਂ ਦਾ ਅਸਰ ਰਹਿਣਾ 4 ਤੋਂ ਲੈ ਕੇ 5 ਦਿਨਾਂ ਤੱਕ, ਉੱਗਣ ਤੱਕ। ਸੁੰਡ ਪੈਣਾ ਤੁਹਾਡੇ ਕੋਲੇ ਬਾਅਦ ਦੇ ਵਿੱਚ। ਜੇ ਪਰਾਲੀ ਦੇ ਵਿੱਚ ਸੁੰਡ ਪੈ ਗਿਆ, ਨਾਲੇ ਜਿਹੜਾ ਐਦੂੰ ਪਹਿਲਾਂ ਪਹਿਲਾਂ ਕਣਕ ਬੀਜੀ ਆ ਉਹਦੇ ਵਿੱਚ ਸੁੰਡ ਦੇ ਚਾਂਸ ਵੱਧਦੇ ਆ। ਜਿਹੜੀ 5 ਨਵੰਬਰ ਤੋਂ ਬਾਅਦ ਬੀਜਾਂਗੇ, ਥੋੜ੍ਹੀ ਜਿਹੀ ਠੰਡ 'ਚ ਆ ਗਈ, ਉਹਦੇ 'ਚ ਸੁੰਡ ਦੇ ਚਾਂਸ ਵੀ ਘੱਟ ਜਾਣਗੇ। ਪਰ ਫਿਰ ਵੀ ਜੇ ਸੁੰਡ ਪੈ ਗਿਆ ਪਹਿਲਾਂ, ਉਹਦਾ ਕੋਈ ਇਲਾਜ ਨਹੀਂ ਹੈਗਾ ਬਾਈ।
ਪਾਣੀ ਦੇ ਪਹਿਲੇ ਪਾਣੀ ਦੇ ਵਿੱਚ ਆਪਾਂ ਫਟੇਰਾ ਜਾਂ ਰੀਜੈਂਟ ਉਹ ਪਾ ਸਕਦੇ ਹਾਂ ਜਾਂ ਕੋਰਾਜਨ ਦੀ ਸਪਰੇਅ ਕਰ ਸਕਦੇ ਹਾਂ। ਅਦਰਵਾਈਜ਼ ਇਹਨੂੰ ਪਹਿਲਾਂ ਬਚਾਉਣ ਦੇ ਲਈ ਕੋਈ ਦਵਾਈ ਜੇ ਬਣੀ ਆ ਤਾਂ ਉਹ ਮੈਨੂੰ ਨਹੀਂ ਲੱਗਦਾ ਕੋਈ ਬਣੀ ਆ, ਪਰ ਕੁਛ ਹੱਦ ਤੱਕ ਜੇ ਲਾਲ ਅਕਟਾਰਾ ਜਾਂ ਕਲੋਰੋ ਨਾਲ ਬੀਜ ਸੋਧ ਕੇ ਬੀਜਾਂਗੇ ਤਾਂ ਕੁਛ ਹੱਦ ਤੱਕ ਤੁਹਾਡਾ ਰਿਸਕ ਫੈਕਟਰ ਘੱਟ ਸਕਦਾ। 100% ਹੱਲ ਨਹੀਂ ਹੈਗਾ, ਕੁਛ ਹੱਦ ਤੱਕ ਤੁਹਾਡਾ ਰਿਸਕ ਹੈ ਜਿਹੜਾ ਉਹ ਘੱਟ ਜਾਊਗਾ। ਠੀਕ ਹੈ ਬਈ, ਤਾਂ ਇਹ ਸੀ ਅੱਜ ਵੀਡੀਓ। ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਕਿਹੜੀ ਕਣਕ ਬੀਜ ਰਹੇ ਹੋ ਤੇ ਕਿੰਨੇ ਕਿੱਲੇ ਦੀ ਵਾਹੀ ਕਰ ਰਹੇ ਹੋ। ਚੱਲ ਕਿੱਲਿਆਂ ਦੀ ਮਾਰੋ ਗੋਲੀ ਯਾਰ, ਤੁਸੀਂ ਮੈਨੂੰ ਕਣਕ ਦੱਸਿਓ ਵੀ ਕਿਹੜੀ ਬੀਜ ਰਹੇ ਹੋ ਐਤਕੀ ਤੇ ਮਿਕਸ ਕਰਕੇ ਕਿਹੜੀ ਬੀਜ ਰਹੇ ਹੋ।